ਵਾਹਿਗੁਰੂ ਸਾਹਿਬ ਜੀਓ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰਿ ਜਾਈ। ਮਨ ਤਨ ਪਿਆਸ ਦਰਸ਼ਨ ਘਨੀ, ਕੋਈ ਆਨ ਮਿਲਾਵੈ ਮਾਈ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਈ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਈ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਈ। ਆਪ ਤਿਆਗ ਬਿਨਤੀ ਕਰੈ, ਲੇਹੁ ਪ੍ਰਭੂ ਲੜ ਲਾਈ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤਹਿ ਨ ਜਾਈ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਈ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਈ। ਅੱਸੂ ਸੁਖੀ ਵਸੰਦੀਆਂ, ਜਿਨ੍ਹਾਂ ਮਇਆ ਹਰ ਰਾਈ। ਅੱਸੂ ਸੁਖੀ ਵਸੰਦੀਆਂ, ਜਿਨ੍ਹਾਂ ਮਇਆ ਹਰ ਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਮੁਖੋ ਅੱਸੂ ਮਹੀਨੇ ਦੀ ਆਰੰਭਤਾ ਦਾ ਦਿਹਾੜਾ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜਦੋਂ ਅੱਸੂ ਮਹੀਨੇ ਦੀ ਗੱਲ ਕਰਦੇ ਹੈ ਤੇ ਪਾਤਸ਼ਾਹ ਜੀ ਨੇ ਜਿੱਥੇ ਭਾਦੋਂ ਦੀ ਸਮਾਪਤੀ ਕੀਤੀ, ਉੱਥੋਂ ਹੀ ਅੱਸੂ ਦੀ ਆਰੰਭਤਾ ਕੀਤੀ। ਜਦੋਂ ਇਹ ਭਾਦੋਂ ਦੇ ਭਰਮ ਰੂਪੀ ਭਾਦੋਂ ਖਤਮ ਹੁੰਦੀ ਹੈ, ਭਾਦੋਂ ਦਾ ਕੀ ਅਰਥ ਹੈ? ਭਰਮ ਦੀ ਜ਼ਿੰਦਗੀ। ਜਦੋਂ ਭਾਦੋਂ ਰੂਪੀ ਜ਼ਿੰਦਗੀ ਚੋਂ ਭਰਮ ਖਤਮ ਹੁੰਦੇ ਨੇ, ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਸੁੱਖ ਦੀ ਆਸ ਬੱਝਦੀ ਹੈ। ਜਦ ਤੱਕ ਭਰਮ ਖਤਮ ਨਹੀਂ ਹੋਏਗਾ, ਬੰਦਾ ਟਿਕ ਕੇ ਨਹੀਂ ਬੈਠੇਗਾ, ਸੁਖੀ ਨਹੀਂ ਹੋਏਗਾ। ਜ਼ਿੰਦਗੀ ਚੋਂ ਭਾਦੋਂ ਰੂਪੀ ਭਰਮ ਨਿਕਲੇ ਤੇ ਪਾਤਸ਼ਾਹ ਕਹਿੰਦੇ ਅੱਸੂ ਸੁਖੀ ਵਸੰਦੀਆਂ।
ਉਹ ਜੀਵ ਇਸਤਰੀਆਂ, ਉਹ ਆਤਮਾਵਾਂ ਅੱਸੂ ਦੇ ਮਹੀਨੇ ਸੁਖੀ ਵਸਦੀਆਂ, ਅੱਸੂ ਸੁਖੀ ਵਸੰਦੀਆਂ। ਹੁਣ ਜਦੋਂ ਸਤਿਗੁਰੂ ਪਾਤਸ਼ਾਹ ਜੀ ਨੇ ਆਰੰਭਤਾ ਕੀਤੀ ਅੱਸੂ ਦੀ, ਤੇ ਕੀ ਕਹਿੰਦੇ ਨੇ? ਅਸੁਨ ਪ੍ਰੇਮ ਉਮਾਹੜਾ। ਗੁਰਮੁਖੋ, ਉਮਾਹੜਾ ਦਾ ਅਰਥ ਹੁੰਦਾ ਹੈ ਉਮਾਹ ਪੈਦਾ ਹੋਣਾ, ਚਾਉ ਪੈਦਾ ਹੋਣਾ। ਭਾਦੋਂ ਖਤਮ ਹੁੰਦਾ ਤੇ ਅੱਸੂ ਚੜ੍ਹਦਾ, ਭਰਮ ਖਤਮ ਹੁੰਦਾ ਤੇ ਉਮਾਹ ਪੈਦਾ ਹੁੰਦਾ, ਚਾਅ ਪੈਦਾ ਹੁੰਦਾ। ਜਦੋਂ ਅੱਸੂ ਦਾ ਮਹੀਨਾ ਆਇਆ, ਹਿਰਦੇ ਦੀ ਸਿੱਜ ਦੇ ਉੱਪਰ ਪ੍ਰੇਮ ਦਾ ਚਾਉ ਪੈਦਾ ਹੋ ਗਿਆ। ਅਸੁਨ ਪ੍ਰੇਮ ਉਮਾਹੜਾ। ਹੁਣ ਚਾਅ ਕਾਹਦਾ ਹੈ, ਉਮਾਹ ਕਾਹਦਾ ਹੈ? ਕਿਉ ਮਿਲੀਐ ਹਰ ਜਾਏ, ਕਿਉਂ ਦਾ ਅਰਥ ਹੈ ਕਿਵੇਂ। ਜਦੋਂ ਭਰਮ ਖਤਮ ਹੁੰਦੇ ਨੇ, ਮਨ ਵਿੱਚ ਪਰਮਾਤਮਾ ਦੇ ਮਿਲਾਪ ਦਾ ਚਾਉ ਪੈਦਾ ਹੁੰਦਾ ਹੈ, ਤੇ ਇਹ ਜੀਵ ਗੁਰੂ ਕੋਲੇ ਆ ਕੇ ਪੁੱਛਦਾ ਹੈ, ਕਿਉ ਮਿਲੀਐ ਹਰ ਜਾਏ, ਹੇ ਸਤਿਗੁਰੂ ਮੈਨੂੰ ਦੱਸੋ ਮੈਂ ਹਰੀ ਨਾਲ ਕਿਵੇਂ ਜਾ ਕੇ ਮਿਲਾਂ। ਮਨ ਤਨ ਪਿਆਸ ਦਰਸ਼ਨ ਕਨੀ, ਹੇ ਸਤਿਗੁਰੂ ਮੇਰੇ ਮਨ ਵਿੱਚ, ਮੇਰੇ ਤਨ ਦੇ ਵਿੱਚ ਮੇਰੇ ਪਿਆਰੇ ਪ੍ਰਭੂ ਨਾਲ ਮਿਲਣ ਦੀ, ਦਰਸ਼ਨ ਕਰਨ ਦੀ ਪਿਆਸ ਪੈਦਾ ਹੋਈ ਹੈ। ਕੋਈ ਆਨ ਮਿਲਾਵੈ ਮਾਏ, ਹੇ ਸਤਿਗੁਰੂ ਕੋਈ ਐਸਾ ਹੈ ਜਿਹੜਾ ਮੈਨੂੰ ਮੇਰੇ ਪਰਮੇਸ਼ਰ ਨਾਲ ਮਿਲਾ ਦੇਵੇ? ਕੋਈ ਆਣ ਮਿਲਾਵੈ ਮਾਏ, ਹੇ ਮੇਰੇ ਗੁਰੂ ਮਾਂ, ਕੋਈ ਐਸਾ ਹੈ ਜਿਹੜਾ ਮੈਨੂੰ ਪਰਮੇਸ਼ਰ ਨਾਲ ਮਿਲਾ ਦੇਵੇ? ਤੇ ਗੁਰੂ ਜੀ ਗੁਰਮੁਖੋ ਫਿਰ ਜਵਾਬ ਦਿੰਦੇ ਐ। ਕੀ ਉੱਤਰ ਦਿੰਦੇ ਨੇ? ਸੰਤ ਸਹਾਈ ਪ੍ਰੇਮ ਕੇ, ਹਾਂ ਹੈ ਨੇ ਜਿਹੜੇ ਤੈਨੂੰ ਮਿਲਾ ਸਕਦੇ ਨੇ ਪਰਮੇਸ਼ਰ ਦੇ ਨਾਲ, ਤੇਰੀ ਪਿਆਸ ਖਤਮ ਹੋ ਸਕਦੀ ਹੈ ਮਿਲਾਪ ਦੀ। ਕੌਣ? ਸੰਤ ਸਹਾਈ ਪ੍ਰੇਮ ਕੇ। ਪਰਮਾਤਮਾ ਦੇ ਪ੍ਰੇਮ ਦੇ ਵਿੱਚ ਭਿੱਜੇ ਹੋਏ ਸੰਤ ਜਨ, ਗੁਰਮੁਖ ਜਨ ਤੇਰੇ ਸਹਾਈ ਹੋ ਸਕਦੇ ਐ। ਹਉ ਤਿਨ ਕੈ ਲਾਗਾਂ ਪਾਈ। ਤੇ ਫਿਰ ਇਹ ਜੀਵ ਹੈ ਜਿਹੜਾ, ਇਹ ਕਹਿੰਦਾ ਠੀਕ ਏ, ਮੈਂ ਉਹਨਾਂ ਸੰਤ ਜਨਾਂ ਦੇ ਪੈਰੀਂ ਪਵਾਂਗਾ ਜਿਹੜੇ ਸੰਤ ਜਨ ਮੈਨੂੰ ਮੇਰੇ ਪਿਆਰੇ ਪ੍ਰਭੂ ਨਾਲ ਮਿਲਾ ਸਕਦੇ ਹਨ। ਵਿਨ ਪ੍ਰਭ ਕਿਉ ਸੁਖ ਪਾਈਐ। ਸੰਤ ਜਨਾਂ ਦੀ, ਗੁਰਮੁਖ ਜਨਾਂ ਦੀ ਸੰਗਤ ਵਿੱਚੋਂ ਇਹ ਸਮਝ ਪੈ ਜਾਂਦੀ ਹੈ, ਵਿਨ ਪ੍ਰਭ ਕਿਉ ਸੁਖ ਪਾਈਐ, ਪ੍ਰਭੂ ਤੋਂ ਬਿਨਾਂ ਸੁੱਖ ਕਿਵੇਂ ਮਿਲ ਸਕਦੇ ਹੈ?
ਗੁਰਮੁਖੋ, ਸੌਖਾ ਜਿਹਾ ਆਪਾਂ ਸਮਝ ਲਈਏ, ਰੋਟੀ ਖਾਧੇ ਤੋਂ ਬਿਨਾਂ ਭੁੱਖ ਕਿਵੇਂ ਮਿਟ ਸਕਦੀ ਹੈ? ਛਾਂ ਵਿੱਚ ਬੈਠੇ ਤੋਂ ਬਿਨਾਂ, ਚੇਤਾ ਰੱਖੋ ਜੇ, ਸੀਤਲਤਾ ਕਿਵੇਂ ਮਿਲ ਸਕਦੀ ਹੈ? ਇਸੇ ਤਰ੍ਹਾਂ ਪ੍ਰਭੂ ਤੋਂ ਬਿਨਾਂ ਸੁੱਖ ਕਿਵੇਂ ਮਿਲ ਸਕਦਾ ਹੈ? ਪ੍ਰਭੂ ਦੇ ਚਰਨਾਂ 'ਚ ਬੈਠਾਂਗੇ ਤੇ ਸੁੱਖ ਮਿਲੇਗਾ। ਸਮਝ ਪੈਂਦੀ ਹੈ ਜ਼ਿੰਦਗੀ ਨੂੰ, ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਕਿਸੇ ਦੂਜੀ ਥਾਂ ਦੇ ਉੱਤੇ ਸੁੱਖ ਨਹੀਂ ਹੈ, ਸੁੱਖ ਕੇਵਲ ਪ੍ਰਭੂ ਦੇ ਚਰਨਾਂ ਦੇ ਵਿੱਚ ਹੈ। ਜਿਨੀ ਚਾਖਿਆ ਪ੍ਰੇਮ ਰਸ, ਜਿਨ੍ਹਾਂ ਨੇ ਪ੍ਰਭੂ ਦੇ ਨਾਮ ਨੂੰ ਪ੍ਰੇਮ ਰਸ ਵਿੱਚ ਚੱਖਿਆ ਹੈ, ਜਿਨ੍ਹਾਂ ਨੇ ਜਪਿਆ ਹੈ। ਪ੍ਰੇਮ ਅਰਥ ਕੀ ਬਣਿਆ? ਜਿਨ੍ਹਾਂ ਨੇ ਪ੍ਰੇਮ ਦੇ ਨਾਲ ਜਪਿਆ ਹੈ, ਭਾਵਨਾ ਦੇ ਨਾਲ ਜਪਿਆ ਹੈ। ਸੇ ਤ੍ਰਿਪਤ ਰਹੇ ਆਘਾਏ। ਅਘਾਏ ਹੁੰਦਾ ਰੱਜ ਜਾਣਾ। ਉਹਨਾਂ ਦੀ ਜ਼ਿੰਦਗੀ 'ਚ ਤ੍ਰਿਪਤੀ ਆ ਜਾਂਦੀ ਹੈ, ਉਹਨਾਂ ਦੀ ਮਾਇਆ ਵਾਲੇ ਪਾਸੇ ਤੋਂ ਭੱਜ ਦੌੜ ਮੁੱਕ ਜਾਂਦੀ ਹੈ, ਉਹ ਫਿਰ ਸਬਰ ਸੰਤੋਖ ਵਾਲੇ ਹੋ ਜਾਂਦੇ ਨੇ। ਸੇ ਤ੍ਰਿਪਤ ਰਹੇ ਆਘਾਏ, ਉਹ ਤ੍ਰਿਪਤ ਹੋ ਜਾਂਦੇ ਨੇ, ਉਹ ਮਾਇਆ ਵਾਲੇ ਪਾਸੇ ਤੋਂ ਰੱਜ ਜਾਂਦੇ ਹਨ। ਆਪ ਤਿਆਗ ਬਿਨਤੀ ਕਰੈ। ਤੇ ਜਦੋਂ ਗੁਰਮੁਖੋ ਗੁਰੂ ਦੇ ਚਰਨਾਂ ਵਿੱਚ ਆ ਕੇ ਕੋਈ ਤ੍ਰਿਪਤ ਹੋ ਜਾਂਦਾ ਹੈ, ਸੰਤੋਖ ਵਿੱਚ ਆ ਜਾਂਦਾ ਹੈ, ਰੱਜ ਜਾਂਦਾ ਹੈ, ਫਿਰ ਉਹਦੇ ਉਲਾਂਭੇ ਮੁੱਕ ਜਾਂਦੇ ਹੈ, ਫਿਰ ਉਹਦੇ ਉਲਾਂਭੇ ਮੁੱਕ ਜਾਂਦੇ ਨੇ, ਸ਼ੁਕਰਾਨਾ ਆ ਜਾਂਦਾ ਜ਼ਿੰਦਗੀ 'ਚ। ਫਿਰ ਕੀ ਬੇਨਤੀ ਕਰਦਾ? ਆਪ ਤਿਆਗ, ਆਪਾ ਤਿਆਗ ਕੇ, ਬੇਨਤੀ ਕਰੈ, ਬੇਨਤੀ ਕਰਦਾ, ਲੇਹੋ ਪ੍ਰਭੂ ਲੜ ਲਾਏ। ਹੇ ਪ੍ਰਭੂ, ਹੁਣ ਮੈਂ ਤੇਰੇ ਦਰ ਤੋਂ ਕੁਛ ਨਹੀਂ ਮੰਗਦਾ, ਇੱਕੋ ਹੀ ਕਿਰਪਾ ਕਰੋ, ਮੈਨੂੰ ਆਪਣੇ ਲੜ ਲਾ ਲਵੋ। ਸੁਖਮਨੀ ਸਾਹਿਬ ਗੁਰਮੁਖੋ ਪੜ੍ਹਦੇ ਹੋ, ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲੇ ਸਿੱਖ ਆਏ। ਇਹ ਕੋਈ ਸਾਖੀ ਨਹੀਂ ਹੈ, ਇਹ ਬਾਣੀ ਦੇ ਅਰਥ ਹੈ। ਇੱਕ ਸਿੱਖ ਆਇਆ, ਕਹਿਣ ਲੱਗਾ, ਸਤਿਗੁਰੂ ਪਾਤਸ਼ਾਹ, ਕਿਰਪਾ ਕਰੋ, ਧਨ ਪਦਾਰਥਾਂ ਦੀ ਦਾਤ ਬਖਸ਼ਿਸ਼ ਕਰੋ। ਪਾਤਸ਼ਾਹ ਕਹਿੰਦੇ, ਠੀਕ ਹੈ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਭਾਈ ਚਾਰੇ ਪਦਾਰਥ, ਧਰਮ, ਅਰਥ, ਕਾਮ, ਮੋਖ, ਇਹ ਚਾਹੀਦੇ ਨੇ ਤੇ ਰੱਬ ਦੇ ਪਿਆਰਿਆਂ ਦੀ ਸੇਵਾ ਕਰਿਆ ਕਰ, ਮਿਲ ਜਾਣਗੇ। ਦੂਜਾ ਆਇਆ, ਪਾਤਸ਼ਾਹ ਸ਼ੋਭਾ ਚਾਹੀਦੀ ਹੈ, ਵਡਿਆਈ ਚਾਹੀਦੀ ਹੈ। ਪਾਤਸ਼ਾਹ ਕਹਿੰਦੇ, ਹਉਮੈ ਛੱਡ ਦੇ, ਸ਼ੋਭਾ ਮਿਲ ਜੇਗੀ।
ਉਹ ਸ਼ੋਭਾ ਲੈਣ ਵਾਸਤੇ ਆਇਆ ਸੀ। ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਉਹ ਹਉਮੈ ਛੋਰੈ। ਹਉਮੈ ਨੂੰ, ਹੰਕਾਰ ਨੂੰ ਛੱਡ ਕੇ ਸੰਗਤ ਕਰਿਆ ਕਰ। ਤੀਜਾ ਆਇਆ, ਪਾਤਸ਼ਾਹ, ਮੌਤ ਤੋਂ ਡਰ ਲੱਗਦਾ ਹੈ, ਮਰਨ ਤੋਂ ਡਰ ਲੱਗਦਾ ਹੈ, ਕਿਰਪਾ ਕਰੋ ਇਹ ਡਰ ਖਤਮ ਕਰ ਦਿਓ। ਪਾਤਸ਼ਾਹ ਕਹਿੰਦੇ, ਨਾਮ ਜਪਣ ਵਾਲਿਆਂ ਦੀ ਸ਼ਰਨ ਪੈ ਜਾ, ਡਰ ਖਤਮ ਹੋ ਜਾਏਗਾ। ਤੀਜੇ ਆ ਕੇ ਬੇਨਤੀ ਕੀਤੀ, ਪਾਤਸ਼ਾਹ ਨੇ ਇੰਜ ਕਿਹਾ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸ਼ਰਨੀ ਪਰੈ। ਇੱਕ ਚੌਥਾ ਆਇਆ, ਹੱਥ ਬੰਨ੍ਹ ਕੇ ਖੜਾ ਹੋ ਗਿਆ ਅਖੀਰ ਦੇ ਉੱਤੇ। ਪਾਤਸ਼ਾਹ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਤੈਨੂੰ ਕੀ ਚਾਹੀਦਾ? ਧਨ ਪਦਾਰਥ ਚਾਹੀਦੇ ਨੇ, ਸ਼ੋਭਾ ਚਾਹੀਦੀ ਹੈ, ਵਡਿਆਈ ਚਾਹੀਦੀ ਹੈ? ਪਾਤਸ਼ਾਹ ਕਹਿਣ ਲੱਗਾ, ਸਤਿਗੁਰੂ, ਬਿਲਕੁਲ ਨਹੀਂ। ਤੂੰ ਕੀ ਲੈਣ ਆਇਆ? ਪਾਤਸ਼ਾਹ, ਮੇਰੇ ਮਨ ਅੰਦਰ ਤੇਰੇ ਦਰਸ਼ਨਾਂ ਦੀ ਪਿਆਸ ਸੀ, ਮੈਂ ਕੋਈ ਪਦਾਰਥ ਲੈਣ ਵਾਸਤੇ ਨਹੀਂ, ਮੈਂ ਤੇ ਤੇਰੇ ਦਰਸ਼ਨ ਕਰਨ ਵਾਸਤੇ ਆਇਆ। ਤੇਰੇ ਦਰਸ਼ਨ ਹੋ ਗਏ, ਜ਼ਿੰਦਗੀ ਦੀਆਂ ਸਾਰੀਆਂ ਭੁੱਖਾਂ ਹੀ ਮਿਟ ਗਈਆਂ। ਮੈਂ ਤਾਂ ਤੇਰੇ ਦਰਸ਼ਨਾਂ ਦੀ ਪਿਆਸ ਲੈ ਕੇ ਆਇਆ ਸੀ, ਤੇਰੇ ਦਰਸ਼ਨ ਕਰਨ ਵਾਸਤੇ ਆਇਆ ਸੀ। ਸੱਚ ਹੈ ਗੁਰਮੁਖੋ, ਦੁਨਿਆਵੀ ਪਦਾਰਥਾਂ ਦੀਆਂ ਡਿਮਾਂਡਾਂ ਲੈ ਕੇ ਦੁਨੀਆ ਆਉਂਦੀ ਹੈ, ਕੋਈ ਵਿਰਲਾ ਵਿਰਲਾ ਆਉਂਦਾ ਹੈ ਜਿਹੜਾ ਸਤਿਗੁਰਾਂ ਦੇ ਦਰਸ਼ਨਾਂ ਦੀ ਪਿਆਸ ਲੈ ਕੇ ਆਉਂਦਾ ਹੈ। ਤੇ ਜਦੋਂ ਇਹ ਕਿਹਾ ਨਾ ਸਿੱਖ ਨੇ ਕਿ ਮੈਂ ਤਾਂ ਪਾਤਸ਼ਾਹ ਤੇਰੇ ਦਰਸ਼ਨਾਂ ਦੀ ਪਿਆਸ ਲੈ ਕੇ ਆਇਆ, ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਉੱਠ ਕੇ ਖੜੇ ਹੋ ਗਏ, ਸਿੱਖ ਦੇ ਕੋਲ ਗਏ, ਗਲਵੱਕੜੀ ਵਿੱਚ ਲਿਆ, ਕਹਿਣ ਲੱਗੇ, ਗੁਰੂ ਕਿਆ ਸਿੱਖਾਂ, ਦੁਨੀਆ ਰੱਬ ਤੋਂ ਬਲਹਾਰੇ ਜਾਂਦੀ ਹੈ, ਦੁਨੀਆ ਗੁਰੂ ਤੋਂ ਬਲਹਾਰੇ ਜਾਂਦੀ ਹੈ, ਗੁਰੂ ਤੇਰੇ ਤੋਂ ਬਲਹਾਰੇ ਜਾਂਦਾ, ਤੂੰ ਦਰਸ਼ਨਾਂ ਦੀ ਪਿਆਸ ਲੈ ਕੇ ਆਇਆ। ਅਸੀਂ ਤੇਰੇ ਤੋਂ ਬਲਹਾਰ ਜਾਂਦੇ ਹਾਂ। ਜਿਸ ਜਨ ਕੋ ਪ੍ਰਭ ਦਰਸ਼ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸਾ। ਅਸੀਂ ਤੇਰੇ ਤੋਂ ਬਲਹਾਰੇ ਜਾਂਦੇ ਹਾਂ, ਘੱਟੋ ਘੱਟ ਤੂੰ ਤਾਂ ਇੱਕ ਆਇਆ ਜਿਹੜਾ ਦਰਸ਼ਨਾਂ ਦੀ ਪਿਆਸ ਲੈ ਕੇ ਆਇਆ। ਤੋ ਪਾਤਸ਼ਾਹ ਅੱਜ ਬੇਨਤੀ ਕਰਦੇ ਨੇ, ਆਪ ਤਿਆਗ ਬਿਨਤੀ ਕਰੈ, ਲੇਹੋ ਪ੍ਰਭੂ ਲੜ ਲਾਈ, ਜੋ ਹਰ ਕੰਤ ਮਿਲਾਈਆਂ। ਜੋ ਹਰੀ ਨੇ ਜਿਹੜੀਆਂ ਜੀਵ ਇਸਤਰੀਆਂ, ਭਾਵ ਜਿਹੜੇ ਜੀਵ, ਜਿਹੜੇ ਸੇਵਕ ਪਰਮੇਸ਼ਰ ਨੇ ਆਪ ਆਪਣੇ ਨਾਲ ਮਿਲਾ ਲਏ, ਸੇ ਵਿਛੜ ਕਤਹਿ ਨਾ ਜਾਏ, ਉਹ ਫਿਰ ਵਿਛੜ ਕਿਸੇ ਹੋਰ ਥਾਂ ਤੇ ਨਹੀਂ ਜਾਂਦੇ। ਇੱਕ ਹੁੰਦਾ ਅਸੀਂ ਗੁਰੂ ਨਾਲ ਮਿਲ ਗਏ, ਇੱਕ ਹੁੰਦਾ ਗੁਰੂ ਨੇ ਆਪਣੇ ਨਾਲ ਮਿਲਾ ਲਿਆ। ਅਰਦਾਸ ਇਹ ਕਰਿਆ ਕਰੀਏ, ਸਤਿਗੁਰੂ ਅਸੀਂ ਤਾਂ 100 ਥਾਵਾਂ ਤੇ ਮਿਲਦੇ ਹਾਂ, ਤੂੰ ਕਿਰਪਾ ਕਰੀ, ਤੂੰ ਸਾਨੂੰ ਆਪਣੇ ਨਾਲ ਮਿਲਾ ਲੈ। ਤੇ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਜੋ ਹਰ ਕੰਤ ਮਿਲਾਈਆ, ਜਿਹੜੀਆਂ ਜੀਵ ਇਸਤਰੀਆਂ, ਜਿਹੜੇ ਗੁਰਮੁਖ ਗੁਰੂ ਪਰਮੇਸ਼ਰ ਨੇ ਆਪਣੇ ਨਾਲ ਮਿਲਾ ਲਏ, ਸੇ ਵਿਛੜ ਕਤੈ ਨਾ ਜਾਏ, ਉਹ ਫਿਰ ਗੁਰੂ ਨਾਲੋਂ ਵਿਛੜ ਕਿਸੇ ਹੋਰ ਥਾਂ ਨਹੀਂ ਜਾਂਦੇ। ਪ੍ਰਭ ਬਿਨ ਦੂਜਾ ਕੋ ਨਹੀਂ, ਸਮਝ ਪੈ ਜਾਂਦੀ ਹੈ ਪ੍ਰਭੂ ਤੋਂ ਵੱਡਾ ਕੋਈ ਨਹੀਂ ਹੈ, ਪ੍ਰਭੂ ਤੋਂ ਬਿਨਾਂ ਸੁੱਖ ਦੇਣ ਵਾਲਾ ਦੂਜਾ ਕੋਈ ਨਹੀਂ ਹੈ। ਨਾਨਕ ਹਰ ਸ਼ਰਨਾਏ, ਇਸ ਕਰਕੇ ਹਰੀ ਦੀ ਸ਼ਰਨ ਪੈ ਜਾਂਦੇ ਨੇ। ਤੇ ਅਖੀਰ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਅੱਸੂ ਸੁਖੀ ਵਸੰਦੀਆਂ, ਅੱਸੂ ਦੇ ਮਹੀਨੇ ਉਹ ਗੁਰਮੁਖ ਰੂਹਾਂ, ਉਹ ਆਤਮਾਵਾਂ, ਉਹ ਜੀਵ ਇਸਤਰੀਆਂ ਸੁਖੀ ਵਸਦੀਆਂ ਨੇ, ਜਿਨ੍ਹਾਂ ਮਿਆ ਹਰ ਰਾਏ। ਮਿਆ ਦਾ ਅਰਥ ਹੈ ਮਿਹਰ, ਕਿਰਪਾ, ਰਹਿਮਤ, ਜਿਨ੍ਹਾਂ ਉੱਤੇ ਹਰੀ ਪਰਮੇਸ਼ਰ ਜੀ ਆਪ ਮਿਹਰ ਕਰਦੇ ਹਨ। ਅਰਥ ਕੀ ਬਣਿਆ ਗੁਰਮੁਖੋ? ਅੱਸੂ ਤੇ ਸਾਰਿਆਂ ਤੇ ਚੜ੍ਹਿਆ, ਪਰ ਅੱਸੂ ਦੇ ਵਿੱਚ ਸੁਖੀ ਉਹ ਨੇ, ਆਨੰਦ ਵਿੱਚ ਉਹ ਨੇ, ਖੇੜੇ ਦੇ ਵਿੱਚ ਉਹ ਨੇ, ਜਿਨ੍ਹਾਂ ਮਿਆ ਹਰ ਰਾਏ, ਜਿਨ੍ਹਾਂ ਦੇ ਉੱਤੇ ਹਰੀ ਪਰਮੇਸ਼ਰ ਦੀ ਮਿਹਰ ਹੈ। ਅਰਦਾਸ ਕਰੀਏ, ਪਾਤਸ਼ਾਹ ਅੱਸੂ ਦਾ ਮਹੀਨਾ ਆਇਆ, ਤੇਰੀ ਮਿਆ ਤੇਰੀ ਮਿਹਰ ਸਾਡੇ ਉੱਤੇ ਹੋਵੇ, ਅਸੀਂ ਤੇਰਾ ਨਾਮ ਜਪਦੇ ਹਾਂ, ਤੇਰੀ ਬਾਣੀ ਪੜ੍ਹਦੇ ਹਾਂ, ਤੇਰਾ ਸਿਮਰਨ ਕਰਦੇ ਹਾਂ, ਇਹ ਅੱਸੂ ਦਾ ਮਹੀਨਾ ਸਾਡਾ ਬਤੀਤ ਹੋਵੇ। ਪਾਤਸ਼ਾਹ ਕਿਰਪਾ ਕਰਨ। ਗੁਰਮੁਖੋ, ਅੱਜ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਹੈ। ਸਤਿਗੁਰਾਂ ਦੇ ਗੁਰਤਾ ਗੱਦੀ ਦਿਵਸ ਇਤਿਹਾਸ ਦੀ ਜਿਹੜੀ ਵਿਚਾਰ ਹੈ ਉਹ ਆਪਾਂ ਸ਼ਾਮ ਦੇ ਦੀਵਾਨਾਂ ਵਿੱਚ ਕਰਾਂਗੇ। ਪਾਤਸ਼ਾਹ ਕਿਰਪਾ ਕਰਨ, ਅੱਸੂ ਦੇ ਮਹੀਨੇ ਦੀ ਆਰੰਭਤਾ ਨਾਮ ਜਪਦਿਆਂ, ਸਿਮਰਨ ਕਰਦਿਆਂ, ਸਤਸੰਗਤ ਕਰਦਿਆਂ ਅੱਸੂ ਦਾ ਮਹੀਨਾ ਬਤੀਤ ਹੋਵੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।